ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੇ ਤੁਸੀਂ ਇੱਦਾਂ ਹੀ ਸਾਡੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ ਕਿ ਜਿਹਦੇ ਨਾਲ ਸਾਡਾ ਹੌਸਲਾ ਬਣਿਆ ਰਹੇ, ਨਵੀਆਂ ਤੋਂ ਨਵੀਆਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹੀਏ। ਅੱਜ ਆਪਾਂ ਇੱਥੇ ਨਵੀਂ ਡਿੱਗੀ ਪੱਟਣੀ ਸ਼ੁਰੂ ਕਰ ਰਹੇ ਹਾਂ, ਤੇ ਜਿਹਦੇ ਕਰਕੇ ਪਹਿਲਾਂ ਉਹਦੇ 'ਤੇ ਨਿਸ਼ਾਨੀਆਂ ਲਾਉਣ ਤੋਂ ਪਹਿਲਾਂ ਉਹ ਥਾਂ ਦੀ ਸਾਫ਼ ਸਫਾਈ ਕਰਦੇ ਹਾਂ ਕਿ ਜਿਹੜੀਆਂ ਨਿਸ਼ਾਨੀਆਂ ਉਹ ਆਪਾਂ ਨੂੰ ਪ੍ਰੋਪਰ ਸਾਰੀਆਂ ਦਿਸਦੀਆਂ ਹੋ ਜਾਣ। ਇਹ ਡਿੱਗੀ ਦਾ ਸਾਈਜ਼ ਹੈ ਪਚਾਸੀ ਬਾਈ ਪਚਾਸੀ ਤੇ ਪੰਦਰਾਂ ਫੁੱਟ ਡੂੰਘੀ ਪੱਟਣੀ ਹੈ। ਇਹਦਾ ਅੱਜ ਨਿਸ਼ਾਨੀਆਂ ਲਾ ਕੇ ਆਪਾਂ ਬੰਨੇ ਵਗੈਰਾ ਬੰਨਾਂਗੇ, ਉਸ ਤੋਂ ਬਾਅਦ ਇਹਨੂੰ ਆਪਾਂ ਲੋਡਰ ਨਾਲ ਪੱਟਣਾ ਹੈ, ਮਿੱਟੀ ਬਾਹਰ ਦੀ ਕੱਢ ਕੇ ਦੇਣੀ ਆਪਾਂ ਉਹਨਾਂ ਨੂੰ। ਮਿੱਟੀ ਇੱਥੇ ਨੇੜੇ ਹੀ ਹੈ, ਉੱਥੇ ਰੱਖ ਕੇ ਦੇਣੀ ਹੈ ਉਹਨਾਂ ਨੂੰ ਸਾਰੀ। ਬਾਕੀ ਤੁਸੀਂ ਸਾਰੇ ਸਾਡੇ ਨਾਲ ਇੱਦਾਂ ਹੀ ਸਪੋਰਟ ਬਣਾਈ ਰੱਖਿਓ ਜੀ, ਇੱਦਾਂ ਹੀ ਸਾਡੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ, ਜਿਹਦੇ ਨਾਲ ਅਸੀਂ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਅਤੇ ਅਗਰ ਤੁਹਾਨੂੰ ਕੋਈ ਸਾਡੇ ਵਾਸਤੇ ਕੋਈ ਸੁਜੈਸ਼ਨ, ਕੋਈ ਤੁਹਾਡੇ ਕੋਲ ਕੋਈ ਵਧੀਆ ਤਰੀਕਾ ਆਸਾਨ, ਜਿਹਦੇ ਨਾਲ ਕੰਮ ਆਸਾਨ ਹੁੰਦਾ ਹੋਵੇ ਕਿਸੇ ਵੀ ਤਰੀਕੇ ਦਾ, ਜਾਂ ਤੁਹਾਨੂੰ ਕੋਈ ਤੁਹਾਨੂੰ ਵੀ ਕੋਈ ਚੀਜ਼ ਪੁੱਛਣੀ ਹੈ ਤਾਂ ਤੁਸੀਂ ਮੈਨੂੰ ਕਮੈਂਟ, ਮੈਸੇਜ ਕਿਸੇ ਵੀ ਤਰੀਕੇ ਨਾਲ ਤੁਸੀਂ ਪੁੱਛ ਸਕਦੇ ਹੋ। ਕਿ ਕਈ ਚੀਜ਼ਾਂ ਹੋ ਸਕਦਾ ਸਾਨੂੰ ਵੀ ਨਾ ਪਤਾ ਹੋਣ, ਕਈ ਬੰਦਿਆਂ ਦਾ ਇੱਥੇ ਵੇਖਿਆ ਆਪਾਂ ਨੌਲੇਜ ਪਰੇ ਤੋਂ ਪਰੇ ਹੁੰਦਾ। ਇਹ ਹੁਣ ਸਾਰੇ ਜਗ੍ਹਾ ਦੀ ਸਫਾਈ ਕਰਕੇ ਫਿਰ ਆਪਾਂ ਪਹਿਲਾਂ ਲਾਵਾਂਗੇ ਨਿਸ਼ਾਨੀਆਂ, ਫਿਰ ਇਹਦਾ ਬੰਨਾਂਗੇ ਪਟੜਾ। ਪਟੜਾ ਬੰਨਣ ਤੋਂ ਬਾਅਦ ਆਪਾਂ ਇਹਦੀ ਮਿੱਟੀ ਲੋਡਰ ਨਾਲ ਕੱਢਣੀ ਸ਼ੁਰੂ ਕਰਾਂਗੇ। ਉਹਦੇ 'ਚ ਆਪਾਂ ਨੂੰ ਥੋੜ੍ਹਾ ਟਾਈਮ ਲੱਗਦਾ ਕਿਉਂਕਿ ਆਪਾਂ ਇੱਕ ਹੋਰ ਡਿੱਗੀ ਸ਼ੁਰੂ ਕਰ ਰੱਖੀ ਹੈ, ਉਹ ਥੋੜ੍ਹੀ ਵੱਡੀ ਹੈ ਡਿੱਗੀ, ਉਹ 'ਚ ਟਾਈਮ ਜ਼ਿਆਦਾ ਲੱਗ ਰਿਹਾ। ਅਤੇ ਜਦੋਂ ਹੀ ਉਹ ਖਤਮ ਹੋ ਜੂਗੀ ਫਿਰ ਆਪਾਂ ਇੱਧਰ ਲੋਡਰ ਨਾਲ ਟਰਾਲੀਆਂ ਨਾਲ ਮਿੱਟੀ ਕੱਢਾਂਗੇ ਬਾਹਰ। ਬਾਕੀ ਜੇ ਕਿਸੇ ਨੇ ਕੋਈ ਕਿਸੇ ਵੀ ਤਰੀਕੇ ਦੀ ਇਨਕੁਆਇਰੀ ਹੋਵੇ ਤੁਸੀਂ ਪੁੱਛ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਾਡੀ ਵੀਡੀਓ ਨਾਲ ਜੁੜੇ ਰਹਿਣ ਲਈ। ਤੁਸੀਂ ਸਾਡੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। Thank you.